ਇੱਕ ਵਾਤਾਵਰਨ ਦੇ ਨਾਂ ਤੇ ਪੰਚਾਇਤ ਬਣੀ ਹੋਵੇ, ਵਾਤਾਵਰਨ ਦੀਆਂ ਦਹਾਈਆਂ ਪਾ ਕੇ ਪੰਚਾਇਤ ਬਣਾਈ ਹੋਵੇ ਕਿ ਪੰਜਾਬ ਪਿੰਡ ਦੇ ਵਾਤਾਵਰਨ ਤੇ ਕੰਮ ਕਰਾਂਗੇ। ਵਾਤਾਵਰਨ ਤੇ ਯਾਰ ਕੱਲੀਆਂ ਬਿੱਠਾਂ ਡਿੱਗਣੋਂ ਰੋਕਣੀਆਂ, ਤੁਸੀਂ ਵੀ ਦਰਖਤ ਪੱਟ ਕੇ ਬਿੱਠਾਂ ਡਿੱਗਣੋਂ ਰੋਕਣੀਆਂ ਆਪਾਂ, ਇਹ ਵਾਤਾਵਰਨ ਆ ਕਿ ਤੁਹਾਡੇ ਕੋਲੇ ਕੋਈ ਇਹ ਲੌਜਿਕ ਆ ਵੀ ਇਹ ਖੜੇ ਖੜੇ ਥੱਕ ਗਏ ਸੀ ਤੇ ਹੁਣ ਇਹਨਾਂ ਨੂੰ ਅਸੀਂ ਲੰਮੇ ਪਾ ਦਈਏ, ਵੀ ਇਹਨਾਂ ਨੂੰ ਆਰਾਮ ਕਰਨ ਦਾ ਮੌਕਾ ਦੇ ਦਈਏ, ਵੀ ਆਹ ਦਰਖਤ ਆ ਇਹ ਖੜਾ ਖੜਾ ਥੱਕ ਗਿਆ ਸੀ, ਹੁਣ ਇਹਨੂੰ ਆਪਾਂ ਕੰਧ ਤੇ ਸਿੱਟ ਲਿਆ, ਹੁਣ ਇਹ ਆਰਾਮ ਕਰੂਗਾ। ਉਹ ਕੀ ਕੀ ਤੁਹਾਡਾ ਇਹ ਲੌਜਿਕ ਆ? ਰੁੱਖ ਸੁੱਕੇ ਨਹੀਂ ਤੇ ਦੂਜਾ ਇਹ ਸਰਕਾਰੀ ਇਮਾਰਤ ਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾ ਰਹੇ। ਮੰਗਿਆ ਹੋਵੇ ਕਿ ਆਪਣਾ ਪਿੰਡ ਇਸ ਗੱਲ ਦੇ ਇੰਨਾ ਮੁਥਾਜ ਆ ਵੀ ਜਿਹੜਾ ਪਿੰਡ ਇੱਥੇ ਗੰਗਾ ਬਣੀ ਆ ਆਪਣੇ ਪਿੰਡ, ਜਿੱਥੇ ਦੋ ਤੋਂ ਤਿੰਨ ਕਰੋੜ ਰੁਪਈਆ ਗੰਗਾ ਤੇ ਪੰਜਾਂ ਮਹੀਨਿਆਂ ਦੇ ਵਿੱਚ ਲਾ ਕੇ ਉਹਨੂੰ ਗੰਗਾ ਦਾ ਰੂਪ ਦੇ ਸਕਦਾ, ਕਿ ਉਹ ਛੱਬੀ ਹਜ਼ਾਰ ਰੁਪਈਏ ਦੇ ਪ੍ਰਿੰਟਰ ਦੀ ਖਾਤਰ ਸਾਨੂੰ ਰੁੱਖ ਵੇਚਣੇ ਪੈਣਗੇ? ਹੈ ਸਾਡੇ ਨੇੜੇ ਉਹਨਾਂ ਨੇ ਪੰਦਰਾਂ ਸਤਾਰਾਂ ਲੱਖ ਦੇ ਨਾ ਪੰਛੀਆਂ ਲਈ ਘਰ ਪਾਤੇ। ਉਹ ਜੇ ਇੱਕ ਸ਼ਖਸ ਨੂੰ ਕਹਿ ਦਿਓ ਸਾਨੂੰ ਪ੍ਰਿੰਟਰ ਚਾਹੀਦਾ, ਮੈਨੂੰ ਪਤਾ ਉਹ ਆਪਦੇ ਕੰਮ ਦਾ ਵੀ ਚੱਕ ਕੇ ਫੜਾ ਦੇਣਗੇ ਕਿ ਬੱਚਿਆਂ ਨੂੰ ਪ੍ਰਿੰਟਰ ਦੀ ਲੋੜ ਆ। ਮੈਂ ਆਪਣੇ ਪਿੰਡ ਦੇ ਨਾ ਸਰਕਾਰੀ ਸਕੂਲ ਦੀ ਗਰਾਊਂਡ ਦੇ ਵਿੱਚ ਆ ਤੇ ਕੱਲ ਮੈਂ ਇੱਕ ਪੋਸਟ ਪਾਈ ਹੋਈ ਸੀ ਵੀ ਸਾਡੇ ਪਿੰਡ ਦੇ ਵਿੱਚੋਂ ਰੁੱਖ ਪੱਟੇ ਗਏ ਆ, ਸਰਕਾਰੀ ਸਕੂਲ ਦੇ ਵਿੱਚੋਂ ਪੰਚਾਇਤ ਵੱਲੋਂ ਰੁੱਖ ਪੱਟੇ ਗਏ ਆ। ਇਹ ਮਤਾ ਲਿਖਿਆ ਗਿਆ। ਉਹ ਮਤੇ ਨੂੰ ਪਹਿਲਾਂ ਤਾਂ ਮੈਂ ਤੁਹਾਨੂੰ ਪੜ੍ਹਾ ਦਿਆਂ। ਉਹ ਮਤੇ ਦੇ ਵਿੱਚ ਲਿਖਿਆ ਗਿਆ ਕਿ ਜਿਹੜੇ ਇਹ ਰੁੱਖ ਆ ਇਹ ਸਰਕਾਰੀ ਇਮਾਰਤ ਨੂੰ ਇੱਕ ਤਾਂ ਨੁਕਸਾਨ ਪਹੁੰਚਾ ਰਹੇ ਸੀਗੇ ਤੇ ਦੂਸਰਾ ਇਹ ਰੁੱਖ ਸੁੱਕੇ ਸੀ। ਪਹਿਲਾਂ ਆਪਾਂ ਇਸ ਮਤੇ ਤੇ ਹੀ ਗੱਲ ਕਰਦੇ ਹਾਂ। ਇੱਧਰਲੇ ਪਾਸੇ ਗਊਸ਼ਾਲਾ, ਉਧਰਲੇ ਪਾਸੇ ਗਊਸ਼ਾਲਾ, ਉਧਰਲੇ ਪਾਸੇ ਗਊਸ਼ਾਲਾ, ਤਾਂ ਆਹ ਕੰਧ ਆ, ਇਸ ਇਹ ਗਊਸ਼ਾਲਾ ਦੇ ਨਾਲ ਇੱਕ ਸਾਂਝੀ ਕੰਧ ਆ ਤੇ ਨਾ ਹੀ ਇੱਥੇ ਕੋਈ ਵੀ ਇਮਾਰਤ ਆ ਸਕੂਲ ਦੀ, ਨਾ ਹੀ ਇਹ ਰੁੱਖ ਸੁੱਕਾ। ਆਹ ਦੇਖੋ, ਇਹ ਰੁੱਖ ਹਜੇ ਵੀ ਪੱਟਿਆ ਜਾਣ ਤੋਂ ਬਾਅਦ ਵੀ ਇਹ ਰੁੱਖ ਹਰਾ। ਮਤਲਬ ਤੁਸੀਂ ਇਸ ਮਤੇ ਦੇ ਵਿੱਚ ਇਹ ਦੋ ਗੱਲਾਂ ਤਾਂ ਜਿਹੜੀਆਂ ਲਿਖੀਆਂ ਗਈਆਂ, ਕਾਰਨ ਲਿਖੇ ਗਏ ਆ, ਉਹ ਮਤਲਬ ਝੂਠ ਆ। ਇੱਕ ਇਹ ਰੁੱਖ ਸੁੱਕੇ ਨਹੀਂ ਤੇ ਦੂਜਾ ਇਹ ਸਰਕਾਰੀ ਇਮਾਰਤ ਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾ ਰਹੇ, ਕਿਉਂਕਿ ਸਰਕਾਰੀ ਇਮਾਰਤ ਆ ਜਿਹੜੀ ਉਹ ਪਰੇ ਆ। ਸਰਕਾਰੀ ਇਮਾਰਤ ਵਾਲੇ ਤਾਂ ਹਜੇ ਬੋਰਡ ਆ ਜਿਹੜੇ ਉਹ ਸੀ ਉਹ ਹਜੇ ਪੱਟਣੇ ਸੀ, ਉਹ ਕਿਉਂਕਿ ਰੌਲਾ ਪੈ ਗਿਆ ਕਰਕੇ ਕੁਝ ਲੋਕ ਕਮੈਂਟ ਕਰ ਰਹੇ ਸੀ ਕਿ ਪਹਿਲਾਂ ਕਿਉਂ ਨਹੀਂ ਪਹਿਲਾਂ ਬੋਲੇ ਕਰਕੇ ਆ ਜਿੰਨਾ ਆਲਾ ਦੁਆਲਾ ਇਹ ਬਚ ਗਿਆ, ਨਹੀਂ ਤਾਂ ਇਹ ਨਹੀਂ ਪਤਾ ਇੱਥੋਂ ਕਿੰਨੇ ਦਰਖਤ ਆ ਜਿਹੜੇ ਉਹ ਪੱਟੇ ਜਾਣੇ ਸੀ। ਹੁਣ ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਇੱਕ ਹੋਰ, ਇਸ ਮਤੇ ਤੇ ਇੱਕ ਗੱਲ ਹੋਰ ਲਿਖੀ ਗਈ ਆ ਕਿ ਸਰਕਾਰੀ ਸਕੂਲ ਨੂੰ ਪ੍ਰਿੰਟਰ ਦੀ ਲੋੜ ਸੀ। ਪਹਿਲੀ ਗੱਲ ਕਿ ਕੀ ਪ੍ਰਿੰਟਰ ਦੀ ਜਿਹੜੀ ਲੋੜ ਸੀਗੀ ਉਹ ਇਹ ਸਰਕਾਰੀ ਸਕੂਲ ਨੇ ਲਿਖਤੀ ਰੂਪ 'ਚ ਮੰਗਿਆ ਤੁਹਾਡੇ ਤੋਂ, ਜਾਂ ਲਿਖਤੀ ਰੂਪ ਛੱਡੋ ਜ਼ਬਾਨੀ ਕਲਾਮੀ ਕਿਸੇ ਨੇ ਮੰਗਿਆ ਤੁਹਾਡੇ ਤੋਂ? ਕੋਈ ਹੈ ਸਬੂਤ ਤੁਹਾਡੇ ਕੋਲੇ ਕਿ ਤੁ ਤੁਹਾਡੇ ਤੋਂ ਕਿਸੇ ਨੇ ਪ੍ਰਿੰਟਰ ਮੰਗਿਆ ਹੋਵੇ? ਕੀ ਆਪਣਾ ਪਿੰਡ ਇਸ ਗੱਲ ਦੇ ਇੰਨਾ ਮੁਥਾਜ ਆ ਵੀ ਜਿਹੜਾ ਪਿੰਡ ਇੱਥੇ ਗੰਗਾ ਬਣੀ ਆ ਆਪਣੇ ਪਿੰਡ, ਜਿੱਥੇ ਦੋ ਤੋਂ ਤਿੰਨ ਕਰੋੜ ਰੁਪਈਆ ਗੰਗਾ ਤੇ ਪੰਜਾਂ ਮਹੀਨਿਆਂ ਦੇ ਵਿੱਚ ਲਾ ਕੇ ਉਹਨੂੰ ਗੰਗਾ ਦਾ ਰੂਪ ਦੇ ਸਕਦਾ, ਕਿ ਉਹ ਛੱਬੀ ਹਜ਼ਾਰ ਰੁਪਈਏ ਦੇ ਪ੍ਰਿੰਟਰ ਦੀ ਖਾਤਰ ਸਾਨੂੰ ਰੁੱਖ ਵੇਚਣੇ ਪੈਣਗੇ? ਉਹ ਵੀ ਜਵਾਨ ਰੁੱਖ, ਉਹ ਵੀ ਉਹ ਰੁੱਖ ਜਿਨ੍ਹਾਂ ਦੇ ਛਾਵੇਂ ਇੱਥੇ ਆਪਾਂ ਬੈਠਦੇ ਹਾਂ। ਆਹ ਰੁੱਖ ਪੱਟਤਾ, ਆਹ ਦੇਖੋ, ਆਹ ਪੱਟਣ ਦੀ ਤਿਆਰੀ ਸੀ, ਇਹ ਵੀ ਹਰਾ, ਉਹ ਤੁਸੀਂ ਦੇਖ ਲਓ। ਕੀ ਇਹ ਸਾਨੂੰ ਉਹ ਜਵਾਨ ਰੁੱਖ ਜਿਨ੍ਹਾਂ ਦੇ ਛਾਵੇਂ ਬੈਠ ਕੇ ਆਪਾਂ ਗਰਮੀ ਦੇ ਵਿੱਚ ਮੈਚ ਦੇਖਦੇ ਹਾਂ, ਹਾਕੀ ਦੇ ਮੈਚ ਦੇਖਦੇ ਹਾਂ, ਕਿ ਉਹ ਰੁੱਖ ਵੇਚ ਕੇ ਪ੍ਰਿੰਟਰ ਪ੍ਰਿੰਟਰ ਆਊਗਾ ਸਾਡੇ ਬੱਚਿਆਂ ਵਾਸਤੇ? ਇੱਥੇ ਉਹ ਉਹ ਇੱਥੇ ਆਹ ਆਹ ਦਰਬਾਰਾ ਸਿੰਘ ਡੇਰਾ ਹੈ ਸਾਡੇ ਨੇੜੇ, ਉਹਨਾਂ ਨੇ ਪੰਦਰਾਂ ਸਤਾਰਾਂ ਲੱਖ ਦੇ ਨਾ ਪੰਛੀਆਂ ਲਈ ਘਰ ਪਾਤੇ। ਉਹ ਜੇ ਇੱਕ ਸ਼ਖਸ ਨੂੰ ਕਹਿ ਦਿਓ ਸਾਨੂੰ ਪ੍ਰਿੰਟਰ ਚਾਹੀਦਾ, ਮੈਨੂੰ ਪਤਾ ਉਹ ਆਪਦੇ ਕੰਮ ਦਾ ਵੀ ਚੱਕ ਕੇ ਫੜਾ ਦੇਣਗੇ ਕਿ ਬੱਚਿਆਂ ਨੂੰ ਪ੍ਰਿੰਟਰ ਦੀ ਲੋੜ ਆ। ਹੁਣ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ, ਹੁਣ ਨਵੀਂ ਬਣੀ ਪੰਚਾਇਤ ਨੂੰ ਮੈਂ ਇੱਕ ਗੱਲ ਦੱਸ ਦਿਆਂ ਕਿ ਇਹ ਰੁੱਖ ਸਾਡੇ ਵਰਗੇ ਪਤਾ ਨਹੀਂ ਕਿੰਨੇ ਬੰਦਿਆਂ ਦੇ ਪਾਲੇ ਹੋਏ ਲਾਏ ਹੋਏ ਰੁੱਖ ਹੈ, ਪਾਣੀ ਪਾ ਪਾ ਪਾਲੇ ਹੋਏ ਰੁੱਖ ਆ ਇਹ। ਇਹਨਾਂ ਰੁੱਖਾਂ ਨਾਲ ਪਿਆਰ ਆ, ਅਸੀਂ ਸੈਰ ਕਰਦੇ ਰਹੇ ਆ ਇਹਨਾਂ ਨਾਲ, ਸਾਡੇ ਜਜ਼ਬਾਤ, ਸਾਡੀਆਂ ਗੱਲਾਂ ਬਾਤਾਂ ਸਾਂਝੀਆਂ ਇਹ ਰੁੱਖਾਂ ਦੇ ਨਾਲ। ਇਹ ਰੁੱਖਾਂ ਨੂੰ ਪੱਟਿਆ ਗਿਆ, ਇਹਨਾਂ ਦੀ ਲੜਾਈ ਲੜਾਂਗੇ, ਆ ਇਹਨਾਂ ਦੀ ਲੜਾਈ ਲੜਾਂਗੇ ਅਸੀਂ, ਆਹ ਰੁੱਖਾਂ ਦੀ ਲੜਾਈ ਲੜਾਂਗੇ। ਮੈਂ ਤੁਹਾਨੂੰ ਇਹ ਗੱਲ ਦੱਸਤੀ। ਤੇ ਮੈਂ ਹੁਣ ਤੁਹਾਨੂੰ ਮੈਂ ਤੁਹਾਨੂੰ ਕਹਿ ਦਿੰਦਾ ਕਿ ਤੁਹਾਨੂੰ ਇਹ ਬਹੁਤ ਪਿੰਡ ਦੇ ਵਿੱਚ ਪ੍ਰਚਾਰਿਆ ਗਿਆ ਕਿ ਪਿੰਡ ਦੀ ਇੱਕ ਪੜ੍ਹੀ ਲਿਖੀ ਪੰਚਾਇਤ ਆ। ਹੁਣ ਮੈਂ ਪੜ੍ਹੇ ਲਿਖੇ ਭੈਣ ਭਰਾਵਾਂ ਨੂੰ ਇੱਕ ਗੱਲ ਦੱਸਣੀ ਚਾਹੁੰਦਾ ਕਿ ਅਸਲ ਦੇ ਵਿੱਚ ਸਰਕਾਰੀ ਸਕੂਲ ਪੰਚਾਇਤ ਦੀ ਪ੍ਰਾਪਰਟੀ ਨਹੀਂ ਹੁੰਦਾ। ਸਰਕਾਰੀ ਸਕੂਲ ਪੰਚਾਇਤ ਦੀ ਪ੍ਰਾਪਰਟੀ ਹੋਈ ਨਹੀਂ ਹੁੰਦਾ। ਸਰਕਾਰੀ ਸਕੂਲ ਦੇ ਵਿੱਚ ਇੱਕ ਵੀ ਇੱਟ ਪੰਚਾਇਤ ਪੱਟ ਨਹੀਂ ਸਕਦੀ। ਇੱਕ ਇੱਟ, ਆਹ ਇੱਟ ਪਈ ਆ ਨਾ, ਆਹ ਇੱਟ, ਆਹ ਇੱਟ ਪਈ ਆ ਨਾ ਇੱਥੇ, ਜੇ ਇਹ ਲੱਗੀ ਹੋਈ ਮਤਾ ਪਾ ਕੇ ਤੇ ਮੈਂ ਆਹ ਚੱਕਤੀ ਇੱਥੋਂ, ਤਾਂ ਇਹਦਾ ਮਤਲਬ ਮੈਂ ਕਾਨੂੰਨਨ ਤੌਰ ਤੇ ਜੁਰਮ ਕਰਤਾ। ਮਤਲਬ ਕਹਿਣ ਤੋਂ ਭਾਵ ਜੇ ਆਹ ਇੱਥੇ ਮਤਾ ਪਾ ਕੇ ਲੱਗੀ ਹੁੰਦੀ ਤਾਂ ਮੈਂ ਕਾਨੂੰਨਨ ਤੌਰ ਤੇ ਜੁਰਮ ਕਰਤਾ। ਇਹ ਪੰਚਾਇਤ ਇੱਕ ਵੀ ਇੱਟ ਨਹੀਂ ਪੱਟ ਸਕਦੀ। ਤੁਸੀਂ ਆਪਣੀ ਲੈਟਰ ਪੈਡ ਤੇ ਮਤਾ ਪਾਇਆ, ਪਹਿਲੀ ਗੱਲ ਲੈਟਰ ਪੈਡ ਤੇ ਮਤਾ ਪਾਉਣਾ ਨਹੀਂ ਬਣਦਾ। ਅਸਲ ਦੇ ਵਿੱਚ ਸਰਕਾਰੀ ਸਕੂਲ ਚੋਂ ਰੁੱਖ ਪੱਟਣ ਦੀ ਕਾਰਵਾਈ ਕੀ ਹੁੰਦੀ ਆ, ਆ ਜਾਓ ਤੁਹਾਨੂੰ ਮੈਂ ਬਹਿ ਕੇ ਦੱਸਦਾ। ਸਭ ਤੋਂ ਪਹਿਲਾਂ ਕੀ ਹੋਊਗਾ? ਸਭ ਤੋਂ ਪਹਿਲਾਂ ਪੀਟੀਏ ਕਮੇਟੀ, ਜਿਹੜੀ ਪੇਰੈਂਟ ਟੀਚਰ ਕਮੇਟੀ ਹੁੰਦੀ ਆ, ਜਿਹਦਾ ਇੱਕ ਚੇਅਰਮੈਨ ਹੁੰਦਾ, ਸਰਕਾਰੀ ਸਕੂਲ 'ਚ ਪੜ੍ਹਨ ਵਾਲੇ ਬੱਚੇ ਦਾ ਬਾਪ ਮਾਂ ਉਹਦੀ ਚੇਅਰਮੈਨ ਹੋ ਸਕਦੀ ਆ। ਉਹ ਕਮੇਟੀ ਬੇਨਤੀ ਕਰੂਗੀ ਬੀਡੀਓ ਨੂੰ, ਬੀਡੀਪੀਓ ਨੂੰ, ਡੀਸੀ ਨੂੰ ਬੇਨਤੀ ਕਰੂਗੀ ਵੀ ਸਾਡੇ ਸਕੂਲ ਦੇ ਵਿੱਚ ਗ੍ਰਾਂਟ ਆ, ਉੱਥੇ ਆਹ ਇਮਾਰਤ ਪਾਉਣੀ ਆ, ਉੱਥੇ ਆਹ ਰੁੱਖ ਡਿੱਕਾ ਲਾ ਰਿਹਾ ਜਾਂ ਇਹ ਬੱਚਿਆਂ ਦੇ ਉੱਪਰ ਡਿੱਗ ਸਕਦਾ ਜਾਂ ਇਹ ਸੁੱਕ ਚੁੱਕਿਆ, ਇਹਦਾ ਕੋਈ ਖਤਰਾ। ਫਿਰ ਉੱਥੋਂ ਇਨਸਪੈਕਸ਼ਨ ਕਰਨ ਆਉਣਗੇ ਅਧਿਕਾਰੀ।
ਫਿਰ ਇੰਸਪੈਕਸ਼ਨ ਕਰਨ ਆਉਣਗੇ ਅਧਿਕਾਰੀ, ਫਿਰ ਉਹ ਇੰਸਪੈਕਸ਼ਨ ਕਰਨਗੇ ਕਿ ਇਹ ਰੁੱਖ ਇੰਨੇ ਦਾ ਇੱਥੋਂ ਇੰਨੇ ਮੁੱਲ ਦੇ ਵਿੱਚ ਇਹ ਰੁੱਖ ਵਿਕਣਾ ਚਾਹੀਦਾ, ਇੰਨੇ ਮੁੱਲ ਦੇ ਵਿੱਚ ਇਹ ਰੁੱਖ ਇੱਥੋਂ ਪੱਟਿਆ ਜਾਣਾ ਚਾਹੀਦਾ। ਫਿਰ ਉਸ ਤੋਂ ਬਾਅਦ ਕੀ ਹੋਊਗਾ? ਫਿਰ ਉਸ ਤੋਂ ਬਾਅਦ ਇਹ ਹੋਊਗਾ, ਫਿਰ ਉਹਦੀ ਨਿਲਾਮੀ ਦੀ ਫਿਰ ਉਹਦੀ ਨਿਲਾਮੀ ਦਾ ਨਾ ਫਿਰ ਉਹਦੀ ਨਿਲਾਮੀ ਦਾ ਇੱਕ ਨੋਟਿਸ ਕੱਢਿਆ ਜਾਊਗਾ। ਫਿਰ ਉਹ ਨਿਲਾਮੀ ਦਾ ਨੋਟਿਸ ਜਦੋਂ ਕੱਢਿਆ ਜਾਊਗਾ, ਉਹ ਨਿਲਾਮੀ ਦਾ ਨੋਟਿਸ ਹੋਊਗਾ ਜਿਹੜਾ, ਉਤੋਂ ਬੰਦੇ ਆਉਣਗੇ, ਬੰਦੇ ਆ ਕੇ ਬੋਲੀ ਦੇਣਗੇ। ਜੋ ਸਰਕਾਰ ਨੇ ਰੁੱਖ ਦੀ ਕੀਮਤ ਤੈਅ ਕੀਤੀ ਹੋਈ, ਜੇ ਉਸ ਤੋਂ ਰੁੱਖ ਦੀ ਕੀਮਤ ਤੋਂ ਘੱਟ ਕੋਈ ਬੰਦਾ ਪੈਸੇ ਦਿੰਦਾ ਹੋਇਆ ਤਾਂ ਵੀ ਉਹ ਰੁੱਖ ਵਿਕ ਨਹੀਂ ਸਕਦਾ, ਤਾਂ ਵੀ ਰੁੱਖ ਉੱਥੋਂ ਵੱਟਿਆ ਨਹੀਂ ਜਾਊਗਾ। ਜੇ ਉੱਥੋਂ ਉਹ ਪੱਟਿਆ ਜਾਊਗਾ, ਸਰਕਾਰ ਦੇ ਦਿਸ਼ਾ ਨਿਰਦੇਸ਼ਾਂ 'ਚ, ਸਰਕਾਰ ਦੀ ਅਧਿਕਾਰੀਆਂ ਦੀ ਸਹਿਮਤੀ 'ਚ ਉੱਥੇ ਬੈਠ ਕੇ ਹੀ ਰੁੱਖ ਪੱਟਿਆ ਜਾ ਸਕਦਾ। ਸਰਕਾਰੀ ਸਕੂਲ 'ਚੋਂ, ਸਰਕਾਰੀ ਸਕੂਲ ਪੰਚਾਇਤ ਦੀ ਪ੍ਰਾਪਰਟੀ ਨਹੀਂ ਹੁੰਦਾ, ਖਾਸ ਤੌਰ ਤੇ ਸੀਨੀਅਰ ਸੈਕੰਡਰੀ ਸਕੂਲ। ਜਿਹੜਾ ਇਹ ਗਰਾਊਂਡ ਆ, ਹਾਕੀ ਦਾ ਗਰਾਊਂਡ ਆ, ਇਹ ਸੀਨੀਅਰ ਸੈਕੰਡਰੀ ਸਕੂਲ ਦੇ ਅਧੀਨ ਆਉਂਦਾ। ਜਿਹੜੀ ਆ ਪ੍ਰਾਇਮਰੀ ਸਕੂਲ ਦੀ ਬਿਲਡਿੰਗ ਆ, ਇਹ ਪੰਚਾਇਤ ਦੇ ਅੰਡਰ ਆਉਂਦੀ ਹੁੰਦੀ ਆ। ਪੰਚਾਇਤ ਪ੍ਰਾਇਮਰੀ ਸਕੂਲ ਦੇ ਅੰਡਰ ਕੁਝ ਵੀ ਕਰ ਸਕਦੀ ਹੁੰਦੀ ਆ, ਪਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਅੰਡਰ ਪੰਚਾਇਤ ਨਹੀਂ ਕੁਝ ਕਰ ਸਕਦੀ। ਪੰਚਾਇਤ ਦਾ ਕੋਈ ਅਧਿਕਾਰ ਹੀ ਹੈ ਨਹੀਂਗਾ। ਠੀਕ ਆ ਜੀ। ਹੁਣ ਕਹਾਣੀ ਆ ਇਹ, ਤੁਹਾਡੇ ਤੇ ਕੀ ਅਫੈਂਸ ਲੱਗ ਸਕਦਾ, ਤੁਹਾਡੇ ਤੇ ਕੀ ਕਾਰਵਾਈ ਹੋ ਸਕਦੀ ਹੈ? ਜੇ ਕੋਈ ਮਹਿਕਮੇ ਦਾ ਬੰਦਾ ਮੇਰੀ ਗੱਲ ਸੁਣਦਾ ਹੋਇਆ ਤਾਂ ਉਹ ਚੰਗੀ ਤਰ੍ਹਾਂ ਜਾਣਦਾ ਹੋਊਗਾ। ਸਰਕਾਰੀ ਪ੍ਰਾਪਰਟੀ ਨੂੰ ਛੇੜਛਾੜ ਕਰਨ ਦਾ, ਖੁਰਦ-ਬੁਰਦ ਕਰਨ ਦਾ, ਰੁੱਖਾਂ ਨੂੰ ਪੰਚਾਇਤੀ ਅਧਿਕਾਰਾਂ ਦੀ ਦੁਰਵਰਤੋਂ ਕਰਨ ਦਾ, ਜਿਹਦੇ 'ਚ ਤੁਹਾਡੀ ਪੰਚਾਇਤ ਸਸਪੈਂਡ ਵੀ ਹੋ ਸਕਦੀ ਆ, ਤੁਹਾਡੇ ਹੱਥੋਂ ਮੋਹਰਾਂ ਵੀ ਖੋਹੀਆਂ ਜਾ ਸਕਦੀਆਂ ਜੇ ਕੋਈ ਅਫਸਰ ਚੰਗਾ ਕਾਰਵਾਈ ਕਰਨ ਵਾਲਾ ਹੋਇਆ ਤਾਂ। ਹਾਂ, ਇੱਕ ਗੱਲ ਮੈਂ ਤੁਹਾਨੂੰ ਇਹ ਗੱਲ ਦੱਸ ਦਿੰਦਾ, ਇਹ ਰੁੱਖਾਂ ਨਾਲ ਸਾਡੇ ਜਜ਼ਬਾਤ ਆ, ਇਹ ਰੁੱਖਾਂ ਨਾਲ ਸਾਨੂੰ ਪਿਆਰ ਆ, ਇਹ ਰੁੱਖਾਂ ਨਾਲ ਅਸੀਂ ਗੱਲਾਂ ਕੀਤੀਆਂ ਹੋਈਆਂ। ਮੈਂ ਤੁਹਾਨੂੰ ਇਹ ਗੱਲ ਕਹਿਣਾ ਬਾਈ, ਪਿੰਡ ਦਾ ਕੋਈ ਵੀ ਬੰਦਾ ਮੇਰੇ ਤੇ ਪ੍ਰੈਸ਼ਰ ਨਾ ਪਾਵੇ, ਮੈਂ ਇਹ ਰੁੱਖਾਂ ਦੀ ਲੜਾਈ ਲੜੂੰਗਾ। ਮੈਨੂੰ ਹਾਈ ਕੋਰਟ ਜਾਣਾ ਪਵੇ, ਮੈਨੂੰ ਸੁਪਰੀਮ ਕੋਰਟ ਜਾਣਾ ਪਵੇ, ਮੈਨੂੰ ਪੰਚਾਇਤ ਸੈਕਟਰੀ ਕੋਲੇ ਜਾਣਾ ਪਵੇ, ਮੈਨੂੰ ਚੰਡੀਗੜ੍ਹ ਜਾਣਾ ਪਵੇ, ਮੈਨੂੰ ਕਿਤੇ ਵੀ ਜਾਣਾ ਪਿਆ, ਕਿੰਨਾ ਵੀ ਕੰਮ ਛੱਡਣਾ ਪਿਆ, ਕਿੰਨੀਆਂ ਵੀ ਤਰੀਕਾਂ ਭੁਗਤਣੀਆਂ ਪਈਆਂ, ਤਾਂ ਆਹ ਰੁੱਖ ਜਿੰਨੇ ਪੱਟੇ ਆ, ਪੱਟਣ ਵਾਲੇ, ਪਟਾਉਣ ਵਾਲੇ, ਖਰੀਦਣ ਵਾਲੇ, ਵੇਚਣ ਵਾਲੇ, ਸਭ ਤੇ ਕਾਰਵਾਈ ਹੋਊਗੀ ਬਾਈ। ਸਿੱਧੀ ਗੱਲ ਆ। ਕੋਈ ਬੰਦਾ ਮੇਰੇ ਨਾਲ ਤੁਰੇ ਨਾ ਤੁਰੇ, ਕੋਈ ਬੰਦਾ ਮੇਰੇ ਨਾਲ ਗੁੱਸੇ ਹੋ ਜੇ, ਪਿੰਡ ਦਾ ਨਾਰਾਜ਼ ਹੋ ਜੇ, ਇਸ ਗੱਲ ਦੀ ਕੋਈ ਮਸਲਾ ਨਹੀਂ ਗਾ। ਸਿੱਧੀ ਗੱਲ ਆ। ਤੁਸੀਂ ਇਹ ਇਹ ਆ ਕਿੱਡਾ ਆ ਕਿੱਡਾ ਸ਼ਾਨਦਾਰ ਮਾਹੌਲ ਸੀ ਯਾਰ, ਉਜਾੜਿਆ ਪਿਆ।
ਤੁਸੀਂ ਦੇਖੋ ਯਾਰ, ਇੱਥੇ ਗਰਮੀਆਂ ਦੇ ਵਿੱਚ ਬੈਠ ਕੇ ਮੈਚ ਲੱਗਿਆ ਹੁੰਦਾ ਸੀ, ਆਹ ਦਰਖਤਾਂ ਦੀ ਛਾਵੇਂ ਮੈਚ ਦੇਖਿਆ। ਕਿਹੜਾ ਰੁੱਖ ਇਹਨਾਂ ਚੋਂ ਸੁੱਕਾ ਏ ਦੱਸੋ? ਕਿਹੜਾ ਰੁੱਖ ਸੁੱਕਾ ਇਹਨਾਂ ਚੋਂ? ਇੱਕ ਵੀ ਰੁੱਖ ਸੁੱਕਾ ਨਹੀਂ ਗਾ ਇਹਨਾਂ ਚੋਂ, ਇੱਕ ਵੀ ਰੁੱਖ। ਇਹ ਹਜੇ ਰੌਲਾ ਪੈ ਗਿਆ, ਹਜੇ ਹੋਰ ਪੱਟੇ ਜਾਣੇ ਸੀ। ਕਿਹੜੀ ਇਹ ਸਰਕਾਰੀ ਇਮਾਰਤ ਨੂੰ ਨੁਕਸਾਨ ਪਹੁੰਚਾਉਂਦੇ ਸੀ? ਕਿਹੜੀ ਸਰਕਾਰੀ ਇਮਾਰਤ ਨੂੰ ਨੁਕਸਾਨ ਪਹੁੰਚਾਉਂਦੇ ਸੀ? ਬਹੁਤ ਵੱਡਾ ਜੁਰਮ ਹੋਇਆ, ਬਹੁਤ ਵੱਡਾ ਗਲਤ ਤਰੀਕੇ ਨਾਲ ਪੰਚਾਇਤੀ ਅਧਿਕਾਰਾਂ ਦੀ ਦੁਰਵਰਤੋਂ ਹੋਈ ਹੈ, ਠੀਕ ਹੈ ਜੀ। ਤੇ ਇੱਕ ਗੱਲ ਹੋਰ ਦੱਸਦਾ, ਹੁਣ ਲੋਕਾਂ ਨੂੰ ਐ ਲੱਗੂ ਕਿ ਇਹ ਦਸ ਪੰਦਰਾਂ ਦਰਖਤਾਂ ਦੀ ਦਸ ਪੰਦਰਾਂ ਦਰਖਤਾਂ ਦੀ ਗੱਲ ਹੀ ਨਹੀਂ ਗੀ ਯਾਰ। ਜੇ ਕੋਈ ਬੰਦੇ ਨੂੰ ਆਪਾਂ ਐਂ ਛੱਡ ਦਿੰਨੇ ਆ, ਇੱਕ ਵਾਤਾਵਰਨ ਦੇ ਨਾਂ ਤੇ ਪੰਚਾਇਤ ਬਣੀ ਹੋਵੇ, ਵਾਤਾਵਰਨ ਦੀਆਂ ਦਹਾਈਆਂ ਪਾ ਕੇ ਪੰਚਾਇਤ ਬਣਾਈ ਹੋਵੇ ਕਿ ਪੰਜਾਬ ਪਿੰਡ ਦੇ ਵਾਤਾਵਰਨ ਤੇ ਕੰਮ ਕਰਾਂਗੇ। ਵਾਤਾਵਰਨ ਤੇ ਯਾਰ ਕੱਲੀਆਂ ਬਿੱਠਾਂ ਡਿੱਗਣੋਂ ਰੋਕਣੀਆਂ ਤੁਸੀਂ ਵੀ ਦਰਖਤ ਪੱਟ ਕੇ ਬਿੱਠਾਂ ਡਿੱਗਣੋਂ ਰੋਕਣੀਆਂ ਆਪਾਂ, ਇਹ ਵਾਤਾਵਰਨ ਆ ਕਿ ਤੁਹਾਡੇ ਕੋਲੇ ਕੋਈ ਇਹ ਲੌਜਿਕ ਆ ਵੀ ਇਹ ਖੜੇ ਖੜੇ ਥੱਕ ਗਏ ਸੀ ਤੇ ਹੁਣ ਇਹਨਾਂ ਨੂੰ ਅਸੀਂ ਲੰਮੇ ਪਾ ਦਈਏ ਵੀ ਇਹਨਾਂ ਨੂੰ ਆਰਾਮ ਕਰਨ ਦਾ ਮੌਕਾ ਦੇ ਦਈਏ ਵੀ ਆਹ ਦਰਖਤ ਆ ਇਹ ਖੜਾ ਖੜਾ ਥੱਕ ਗਿਆ ਸੀ, ਹੁਣ ਇਹਨੂੰ ਆਪਾਂ ਕੰਧ ਤੇ ਸਿੱਟ ਲਿਆ, ਹੁਣ ਇਹ ਆਰਾਮ ਕਰੂਗਾ। ਉਹ ਕੀ ਕੀ ਤੁਹਾਡਾ ਇਹ ਲੌਜਿਕ ਆ? ਮੈਂ ਤੁਹਾਨੂੰ ਇੱਕ ਗੱਲ ਬਾਈ ਕਹਿ ਦਿੰਨਾ, ਜਿੰਨਾ ਦਰਖਤ ਪੱਟਿਆ ਗਿਆ ਉਹਨਾਂ ਦੀ ਲੜਾਈ ਲੜੀ ਜਾਊਗੀ। ਕਿਸੇ ਵੀ ਲੈਵਲ ਤੇ ਜਾਂਦੀ ਆ ਗੱਲ, ਕਿਸੇ ਥਾਂ ਜਾਣਾ ਪੈਂਦਾ, ਕਿਸੇ ਥਾਣੇ ਜਾਣਾ ਪੈਂਦਾ, ਕਿਸੇ ਕਚਹਿਰੀ ਜਾਣਾ ਪੈਂਦਾ, ਕਿਸੇ ਹਾਈ ਕੋਰਟ ਜਾਣਾ ਪੈਂਦਾ, ਸੁਪਰੀਮ ਕੋਰਟ ਜਾਣਾ ਪੈਂਦਾ, ਜਿੱਥੇ ਵੀ ਜਾਣਾ ਪਿਆ। ਮੈਂ ਸਿੱਖਿਆ ਵਿਭਾਗ ਨੂੰ ਵੀ ਚਿੱਠੀ ਕੱਢੂੰਗਾ, ਮੈਂ ਹਾਈ ਕੋਰਟ ਨੂੰ ਵੀ ਚਿੱਠੀ ਕੱਢੂੰਗਾ, ਮੈਂ ਇਸ ਮਸਲੇ ਤੇ ਜੰਗਲਾਤ ਵਿਭਾਗ ਨੂੰ ਵੀ ਚਿੱਠੀ ਕੱਢੂੰਗਾ, ਮੈਂ ਡੀਸੀ ਸਾਹਿਬ ਨੂੰ ਵੀ ਚਿੱਠੀ ਕੱਢੂੰਗਾ। ਮੈਂ ਮਤਲਬ ਜਿੱਥੇ ਜਿੱਥੋਂ ਤੱਕ ਲੈਟਰ ਪਾਏ ਗਏ ਬਾਈ, ਮੈਂ ਬੰਬੇ ਵੀ ਇਹਨਾਂ ਦਾ ਦਫ਼ਤਰ ਆ, ਮੈਂ ਗੁਜਰਾਤ ਵੀ ਇਹਨਾਂ ਦਾ ਦਫ਼ਤਰ ਆ, ਮੈਂ ਸਾਰਿਆਂ ਨੂੰ ਲੈਟਰ ਲਿਖੂੰਗਾ ਯਾਰ। ਮੈਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵਾਲਿਆਂ ਨੂੰ ਵੀ ਲੈਟਰ ਲਿਖੂੰਗਾ। ਜਿਹੜੇ ਅਧਿਕਾਰ ਜਿਹੜੇ ਵੀ ਅਧਿਕਾਰੀ ਕੋਲੇ ਆਪਣੇ ਤੋਂ ਪਹੁੰਚ ਕੀਤੀ ਗਈ, ਆਪਾਂ ਜਾਵਾਂਗੇ, ਨਿੱਜੀ ਤੌਰ ਤੇ ਵੀ ਜਾਵਾਂਗੇ, ਲੈਟਰ ਵੀ ਲਿਖਾਂਗੇ, ਠੀਕ ਆ ਕਿ ਨਹੀਂ? ਫਿਰ ਆਪਾਂ ਪੰਚਾਇਤ ਨੂੰ ਦੱਸਾਂਗੇ ਕਿ ਆਪਦੇ ਅਧਿਕਾਰਾਂ ਦੀ ਦੁਰਵਰਤੋਂ ਕਰਕੇ ਕਿਵੇਂ ਨੌਜਵਾਨ ਦਰਖਤ ਇਹ ਕਹਿ ਕੇ ਪੰਚਾਇਤ ਦੀ ਲੈਟਰ ਪੈਡ ਇੱਕ ਧਰਮ ਕਮਾਉਣ ਲਈ ਤੁਹਾਨੂੰ ਦਿੱਤੀ ਗਈ ਆ, ਇੱਕ ਉਹਦਾ ਉਹਦਾ ਕੋਈ ਇੱਕ ਧਰਮ ਆ, ਉਹਦਾ ਕੋਈ ਹੈਗੇ ਆ, ਉਹਦੇ ਦਾਇਰੇ ਆ। ਕਿਸੇ ਹਰੇ ਦਰਖਤ ਨੂੰ ਸੁੱਕਾ ਕਹਿ ਕੇ ਪੱਟਣ ਵਾਸਤੇ ਲੈਟਰ ਪੈਡ ਨਹੀਂ ਦਿੱਤੀ ਗਈ ਤੁਹਾਨੂੰ। ਉਹ ਮੋਹਰਾਂ ਤੁਹਾਨੂੰ ਇਸ ਕਰਕੇ ਨਹੀਂ ਦਿੱਤੀਆਂ ਗਈਆਂ ਵੀ ਤੁਹਾਡੀ ਮੋਹਰ ਲੱਗ ਗਈ ਤੇ ਸੁੱਕਾ ਵੀ ਹਰਾ ਹੋ ਗਿਆ ਤੇ ਹਰਾ ਵੀ ਸੁੱਕਾ ਹੋ ਗਿਆ। ਇਹ ਗੱਲ ਨਹੀਂ ਵੀ ਜਿੱਥੇ ਤੁਹਾਡੀ ਮੋਹਰ ਲੱਗ ਗਈ ਉੱਥੇ ਕੁਝ ਵੀ ਹੋ ਗਿਆ, ਇਹ ਗੱਲ ਨਹੀਂ ਬਿਲਕੁਲ ਹੋਊਗੀ। ਆਹ ਦੇਖੋ, ਆਹ ਪੱਟ ਤਾ, ਇਹਨੂੰ ਭਗਤ ਨੂੰ ਪੱਟਣ ਦੀ ਤਿਆਰੀ ਸੀ। ਉਹ ਦੇਖੋ ਹਰਾ, ਉਹ ਦੇਖੋ ਹਰੇ ਪੱਤੇ, ਇਹਨੂੰ ਪੱਟਣ ਦੀ ਤਿਆਰੀ ਸੀ, ਇਹਨੂੰ ਪੱਟਣ ਦੀ ਤਿਆਰੀ ਸੀ। ਆਹ ਦੇਖੋ, ਆਹ ਜੇਸੀਬੀ ਦੇ, ਆਹ ਦੇਖੋ। ਫਿਰ ਤੁਹਾਨੂੰ ਹੋਰ ਗੱਲ ਦੱਸਦਾ ਇੱਕ, ਛੱਬੀ ਹਜ਼ਾਰ ਦਾ ਮਤਾ ਪਾਇਆ ਗਿਆ, ਛੱਬੀ ਹਜ਼ਾਰ ਦੇ ਦਰਖਤਾਂ ਦਾ ਮਤਾ ਪਾਇਆ ਗਿਆ। ਮੈਨੂੰ ਇੰਨਾ ਪਤਾ ਵੀ ਪਿੰਡ ਦੇ ਵਿੱਚੋਂ ਕਿਸੇ ਵੀ ਬੰਦੇ ਨੂੰ ਕਹਿ ਦਈਏ ਨਾ ਇੱਥੇ ਛੱਬੀ ਛੱਬੀ ਹਜ਼ਾਰ ਦੇ ਵੀਹ ਕੰਪਿਊਟਰ ਦੇ ਦੂਗਾ। ਪ੍ਰੀਤ, ਉਹ ਚੁਬਾਰਿਆਂ ਤੇ ਨਿਗਾਹ ਮਾਰ। ਬਾਈ ਪਰਮਜੀਤ ਪੰਮਾ, ਉਹਨੂੰ ਸਕੂਲ ਨੇ ਬੇਨਤੀ ਕੀਤੀ ਬਈ ਸਾਨੂੰ ਕਮਰਿਆਂ ਦੀ ਲੋੜ ਆ। ਬਾਈ ਨੇ ਇਕੱਲੇ ਨੇ ਕਮਰੇ ਪਵਾਤੇ, ਬਾਈ ਨੇ ਇਕੱਲੇ ਨੇ ਕਮਰੇ ਪਵਾਤੇ। ਉਹ ਪਾਣੀ ਵਾਲੀ ਟੈਂਕੀ ਤੇ ਨਿਗਾਹ ਮਾਰ, ਉਹ ਪਾਣੀ ਵਾਲੀ ਟੈਂਕੀ ਦੇ ਉੱਪਰ ਲਿਖਿਆ ਤੈਨੂੰ ਦੱਸ ਦਿਸ ਜੂਗਾ। ਆਪਾਂ ਚੱਲਦੇ ਆਂ ਕਿ ਉਹ ਪਾਣੀ ਵਾਲੀ ਟੈਂਕੀ ਆ ਜਿਹੜੀ ਉਹ ਕਿਹਨੇ ਬਣਾਤੀ ਆ ਇਕੱਲੇ ਸੱਜਣ ਨੇ। ਮੈਂ ਤੈਨੂੰ ਹੋਰ ਦੱਸਦਾ, ਜਿਹੜਾ ਚਾਚਾ ਨਹੀਂ ਜੀਤ ਬਚਿੱਤਰ ਕੇ, ਮਤਲਬ ਬਿੱਤੋ ਕੇ ਪਰਿਵਾਰ ਚੋਂ ਆਪਾਂ ਕਹਿ ਦਿੰਦੇ ਆ, ਬਾਪੂ ਦਾ ਨਾਂ ਬਚਿੱਤਰ ਸੀ। ਉਹਨਾਂ ਨੇ ਪੰਜ ਸਾਲ ਇੱਕ ਕੁੜੀ ਨੂੰ ਤਨਖਾਹ ਦਿੱਤੀ, ਪੰਜ ਛੇ ਸਾਲ, ਮੈਂ ਪੰਜ ਸਾਲ ਕਹਿ ਗਿਆ ਹੋਵਾਂ ਤਾਂ ਘੱਟ ਹੋ ਸਕਦੇ, ਪੰਜ ਸਾਲ ਇੱਕ ਕੁੜੀ ਨੂੰ ਤਨਖਾਹ ਦਿੱਤੀ। ਜਿੰਨਾ ਚਿਰ ਉਹ ਕੁੜੀ ਦਾ ਵਿਆਹ ਨਹੀਂ ਹੋਇਆ ਓਨਾ ਚਿਰ ਉਹ ਕੁੜੀ ਇੱਥੇ ਪੜ੍ਹਾਉਂਦੀ ਰਹੀ। ਪਿੰਡ ਦੇ ਵਿੱਚ ਇਹੋ ਜਿਹੇ ਦਾਨੇ ਲੋਕ ਪਏ ਆ। ਆਹ ਜਿਹੜਾ ਗਰਾਊਂਡ ਦੇ ਉੱਪਰ ਲੱਗਿਆ ਹੋਇਆ ਨਾ, ਆਹ ਲੱਗਿਆ ਹੋਇਆ ਬੋਰਡ, ਆਹ ਸਰਕਾਰੀ ਸਕੂਲ ਆਹ ਨਾ ਪੁੱਤ ਗਰਾਊਂਡ, ਤੁਸੀਂ ਨਿਆਣੇ ਸੀ ਪ੍ਰੀਤ, ਆਹ ਗਰਾਊਂਡ ਆਹ ਗਰਾਊਂਡ ਪਿੰਡ ਦੇ ਲੋਕਾਂ ਨੇ ਕਿਵੇਂ ਬਣਾਇਆ, ਇਹ ਬੋਰਡ ਤੈਨੂੰ ਗਵਾਹੀ ਦੇਊਗਾ ਬਈ ਜਿਹੜੇ ਬੰਦੇ ਅੱਜ ਤੋਂ ਵੀਹ ਸਾਲ ਪਹਿਲਾਂ ਇੰਨਾ ਦਾਨ ਕਰ ਸਕਦੇ ਆ, ਉਹ ਸਟੇਡੀਅਮ ਬਣਿਆ ਉਹਦੇ ਲਈ ਕਿੰਨਾ ਦਾਨ ਕੀਤਾ। ਆਹ ਦੇਖ ਦੇਖ ਸਵਰਗਿਆ ਬਚਿੱਤਰ ਸਿੰਘ ਧਾਲੀਵਾਲ ਦੇ ਪਰਿਵਾਰ ਵੱਲੋਂ ਦੋ ਹਜ਼ਾਰ ਤਿੰਨ ਦੇ ਵਿੱਚ ਆਹ ਸਿਸਟਮ ਬਣਾਇਆ ਗਿਆ, ਇਹ ਬਣਾਇਆ ਗਿਆ। ਇਹ ਪਰਿਵਾਰ ਇਕੱਲਾ ਹੀ ਕਰ ਦਿੰਦਾ ਯਾਰ, ਪ੍ਰਿੰਟਰ ਤੁਹਾਨੂੰ ਇਕੱਲਾ ਹੀ ਲੈ ਦੇਣੇ ਸੀ, ਇਹ ਪਰਿਵਾਰ ਨੂੰ ਕੋਲੇ ਇਕੱਲੇ ਕੋਲੇ ਹੋ ਜਾਂਦੇ। ਤੁਸੀਂ ਸਾਰਾ ਤੁਸੀਂ ਸਾਰਾ ਸਕੂਲ ਹੀ ਉਜਾੜ ਕੇ ਧਰਤਾ ਯਾਰ। ਇੱਧਰ ਆਹ ਦੇਖ, ਆਹ ਝਾਕ ਇੱਧਰ, ਆਹ ਕਦੋਂ ਬਣਿਆ, ਆਹ ਕਦੋਂ ਬਣਿਆ। ਦਸ ਦਸ ਹਜ਼ਾਰ ਦੀਆਂ ਐਂਟਰੀਆਂ ਉਦੋਂ ਆ, ਵੀਹ ਪੱਚੀ ਸਾਲ ਪਹਿਲਾਂ ਦੀਆਂ, ਪੰਦਰਾਂ ਪੰਦਰਾਂ ਹਜ਼ਾਰ ਦੀਆਂ ਐਂਟਰੀਆਂ ਉਦੋਂ ਦੀਆਂ ਇਹ ਗਰਾਊਂਡ ਵਾਸਤੇ। ਤਾਂ ਇਹ ਬੰਦੇ ਯਾਰ ਛੱਬੀ ਹਜ਼ਾਰ ਦਾ ਜਨਰੇਟਰ ਅੱਜ ਦੋ ਹਜ਼ਾਰ ਪੱਚੀ 'ਚ ਨਹੀਂ ਉਹ ਪ੍ਰਿੰਟਰ ਦੇ ਸਕਦੇ ਸੀ। ਤੁਸੀਂ ਇੱਥੇ ਕਿਹੜੀ ਕਿਹੜੀ ਚੀਜ਼ ਆ ਯਾਰ ਜਿਹੜੀ ਇੱਕ ਇੱਕ ਬੰਦੇ ਨੇ ਨਹੀਂ ਬਣਾਤੀ ਯਾਰ, ਕਿਹੜੀ ਚੀਜ਼ ਆ? ਉੱਥੇ ਬੋਰ ਹੋਇਆ, ਉਹ ਬੋਰ ਹੋਇਆ, ਉਹ ਬੋਰ ਲੋਕਾਂ ਨੇ ਕਰਾਇਆ। ਕਿਹੜਾ ਕੰਮ ਨਹੀਂ ਇੱਥੇ ਲੋਕਾਂ ਨੇ ਕਰਾਇਆ ਯਾਰ? ਕਿਹੜੀ ਚੀਜ਼ ਦੀ ਕਮੀ ਆ ਸਕੂਲ ਦੇ ਵਿੱਚ ਜਿਹੜੀ ਸਿਰਫ ਦਰਖਤ ਵੇਚ ਕੇ ਪੂਰੀ ਕੀਤੀ ਜਾ ਸਕਦੀ ਸੀ? ਲਾਉਣਾ ਤਾਂ ਕੀ ਹੈ ਯਾਰ, ਅਸੀਂ ਪੱਟਣ ਲੱਗ ਗਏ ਯਾਰ ਇੱਥੋਂ। ਵਾਤਾਵਰਨ ਦੇ ਨਾਂ ਤੇ ਅਸੀਂ ਪੰਚਾਇਤ ਬਣਾਈ ਤੇ ਸਭ ਤੋਂ ਪਹਿਲਾ ਕੰਮ ਆਪਾਂ ਕੀ ਕੀਤਾ? ਦਰਖਤ ਪੱਟੇ, ਉਹ ਵੀ ਜਵਾਨ, ਉਹ ਵੀ ਸੁੱਕੇ ਕਹਿ ਕੇ। ਬਹੁਤ ਦੁੱਖ ਆ ਯਾਰ ਬਾਈ, ਬਹੁਤ ਦੁੱਖ ਆ। ਤੇ ਇਹ ਹਜੇ ਬਚਤ ਹੋ ਗਈ ਆ, ਬਹੁਤ ਹੋਰ ਪੱਟੇ ਜਾਣੇ ਸੀ ਬਾਈ। ਜਿੰਨੀ ਵੀ ਜਿਸ ਲੈਵਲ ਦੀ ਭਰਾ ਮੇਰੇ ਉਹ ਕਾਰਵਾਈ ਹੋਈ, ਉਸ ਲੈਵਲ ਦੀ ਕਾਰਵਾਈ ਕਰਾਂਗੇ।